ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਮੇਰੇ ਹੱਥ ਦੇ ਵਿੱਚ ਝੋਨੇ ਦੇ ਦੋ ਬੂਟੇ ਦੇਖ ਰਹੇ ਹੋ ਅਤੇ ਯਕੀਨ ਮੰਨੋ ਕਿ ਇੱਕੋ ਦਿਨ ਖੇਤ ਦੇ ਵਿੱਚ ਲਗਾਏ ਗਏ ਆ ਤੇ ਇਹਨਾਂ ਦੇ ਕੱਦ ਦਾ ਫਰਕ ਦੇਖੋ। ਇਹ ਇੱਕ ਤੰਦਰੁਸਤ ਬੂਟਾ ਤੇ ਇਹ ਇੱਕ ਰੋਗੀ ਬੂਟਾ ਹੈ। ਤੁਸੀਂ ਆਪਣੇ ਖੇਤਾਂ ਦੇ ਵਿੱਚ ਅਕਸਰ ਅਜਿਹੇ ਬੂਟੇ ਦੇਖਦੇ ਹੋਵੋਗੇ ਜਿਨ੍ਹਾਂ ਦਾ ਕੱਦ ਦੂਜਿਆਂ ਨਾਲੋਂ ਛੋਟਾ ਰਹਿ ਜਾਂਦਾ ਹੈ। ਤਾਂ ਇਹਦੇ ਕਈ ਕਾਰਨ ਹੋ ਸਕਦੇ ਆ। ਪਹਿਲਾਂ ਤਾਂ ਤੁਹਾਡਾ ਝੋਨਾ ਡੂੰਘਾ ਲੱਗਿਆ ਹੋ ਸਕਦਾ ਹੈ, ਦੂਜਾ ਤੁਹਾਡੇ ਖੇਤ ਦੇ ਵਿੱਚ ਜ਼ਿੰਕ ਦੀ ਘਾਟ ਹੋ ਸਕਦੀ ਹੈ। ਪਰ ਇਹਦਾ ਇੱਕ ਹੋਰ ਕਾਰਨ ਵੀ ਹੈ ਕਿ ਤੁਹਾਡੇ ਖੇਤ ਦੇ ਵਿੱਚ ਬੌਣਾ ਰੋਗ ਹੋ ਸਕਦਾ ਹੈ। ਇਹ ਬੌਣਾ ਰੋਗ ਇੱਕ ਵਿਸ਼ਾਣੂ ਰੋਗ ਹੈ ਜਿਹੜਾ ਕਿ Southern rice black streaked dwarf virus ਦੁਆਰਾ ਫੈਲਾਇਆ ਜਾਂਦਾ ਹੈ ਤੇ ਸਾਲ 2022 ਦੇ ਵਿੱਚ ਇਸ ਰੋਗ ਨੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਕੀਤਾ ਸੀ, ਜਿਹਦੇ ਕਰਕੇ ਫਸਲਾਂ ਦਾ ਕਾਫੀ ਝਾੜ ਘਟਿਆ ਸੀ। ਹੁਣ ਇਹਦੀਆਂ ਨਿਸ਼ਾਨੀਆਂ ਕੀ ਨੇ? ਜਦੋਂ ਇਹ ਤੁਸੀਂ ਝੋਨੇ ਦੇ ਵਿੱਚ ਮਧਰੇ ਬੂਟੇ ਦੇਖੋਗੇ ਤੇ ਉਹਨਾਂ ਬੂਟਿਆਂ ਨੂੰ ਪੱਟਣ ਦੀ ਕੋਸ਼ਿਸ਼ ਕਰੋਗੇ ਤਾਂ ਉਹਨਾਂ ਬੂਟਿਆਂ ਦੀਆਂ ਜੜ੍ਹਾਂ ਕਮਜ਼ੋਰ ਹੋਣਗੀਆਂ, ਦੂਜਿਆਂ ਨਾਲੋਂ ਛੋਟੀਆਂ ਹੋਣਗੀਆਂ ਤੇ ਉਹਨਾਂ ਦੇ ਵਿੱਚ ਇੱਕ ਤੁਹਾਨੂੰ ਕਾਲਾਪਣ ਦਿਸੂਗਾ ਤੇ ਉਹ ਬੂਟਾ ਆਸਾਨੀ ਨਾਲ ਖੇਤ ਦੇ ਵਿੱਚੋਂ ਪੱਟਿਆ ਜਾਊ। ਤਾਂ ਇਹ ਤੁਹਾਡੀ ਨਿਸ਼ਾਨੀ ਹੈ ਕਿ ਬੌਣਾ ਰੋਗ ਤੁਹਾਡੇ ਖੇਤ ਦੇ ਵਿੱਚ ਹੋ ਸਕਦਾ। ਸੋ ਇਹਦੇ ਹੁਣ ਗੱਲ ਕਰਦੇ ਹਾਂ ਇਲਾਜ ਦੀ ਤੇ ਰੋਕਥਾਮ ਦੀ, ਕਿਉਂਕਿ ਇਹ ਇੱਕ ਵਿਸ਼ਾਣੂ ਰੋਗ ਹੈ, ਇਸ ਲਈ ਇਹਦਾ ਕੋਈ ਵੀ ਹਜੇ ਤੱਕ ਇਲਾਜ ਨਹੀਂ ਬਣਿਆ, ਕੋਈ ਵੀ ਦਵਾਈ ਨਹੀਂ ਬਣੀ ਜੋ ਇਸ ਰੋਗ ਨੂੰ ਜੜ੍ਹ ਤੋਂ ਮਿਟਾ ਸਕੇ। ਪਰ ਇਹਦੀ ਰੋਕਥਾਮ ਕੀਤੀ ਜਾ ਸਕਦੀ ਹੈ। ਰੋਕਥਾਮ ਲਈ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਇਹ ਰੋਗ ਰੋਗੀ ਬੂਟੇ ਤੋਂ ਤੰਦਰੁਸਤ ਬੂਟੇ ਤੇ ਚਿੱਟੀ ਪਿੱਠ ਵਾਲੇ ਟਿੱਡਿਆਂ ਰਾਹੀਂ ਫੈਲਦਾ, ਜਿਹਨੂੰ ਕਿ ਅਸੀਂ ਅਕਸਰ ਚਿੱਟਾ ਤੇਲਾ ਕਹਿ ਦਿੰਦੇ ਆ। ਸੋ ਜੇ ਇਸ ਰੋਗ ਨੂੰ ਘਟਾਉਣਾ ਗਾ, ਜਿਹਦੀ ਰੋਕਥਾਮ ਕਰਨੀ ਹੈ, ਇਹਨੂੰ ਫੈਲਣ ਤੋਂ ਰੋਕਣਾ, ਤਾਂ ਇਹਦੇ ਲਈ ਸਾਨੂੰ ਚਿੱਟੀ ਪਿੱਠ ਵਾਲੇ ਟਿੱਡਿਆਂ ਨੂੰ ਕੰਟਰੋਲ ਕਰਨ ਦੀ ਲੋੜ ਹੈ। ਉਹਦੇ ਲਈ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਿਸ਼ ਕੀਤੀਆਂ ਦਵਾਈਆਂ ਦੀ ਵਰਤੋਂ ਕਰ ਸਕਦੇ ਹਾਂ। 94 ਮਿਲੀਲੀਟਰ ਪੈਕਸਾਲੋਨ ਜਾਂ 60 ਗ੍ਰਾਮ ਉਲਾਲਾ ਜਾਂ 80 ਗ੍ਰਾਮ ਓਸ਼ੀਨ, ਟੋਕਨ ਜਾਂ ਡੋਮੀਨੈਂਟ, ਕੋਈ ਵੀ ਦਵਾਈ ਅਸੀਂ ਵਰਤ ਸਕਦੇ ਹਾਂ। 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਫਸਲ ਦੇ ਮੁੱਢਾਂ ਵੱਲ ਨੂੰ ਗੋਲ ਨੋਜ਼ਲ ਦੇ ਨਾਲ ਅਸੀਂ ਸਪਰੇਅ ਕਰਨੀ ਹੈ ਤੇ ਜਿੱਥੇ ਕਿਤੇ ਰੋਗ ਇਹ ਪਹਿਲਾਂ ਆ ਗਿਆ, ਉਹਨਾਂ ਬੂਟਿਆਂ ਨੂੰ ਅਸੀਂ ਪੱਟ ਕੇ ਜ਼ਮੀਨ ਦੇ ਵਿੱਚ ਦੱਬ ਦੇਣਾ ਜਾਂ ਉਹਨਾਂ ਨੂੰ ਨਸ਼ਟ ਕਰ ਦੇਣਾ। ਸਾਡਾ ਮਕਸਦ ਤੁਹਾਨੂੰ ਸਹੀ ਜਾਣਕਾਰੀ ਦੇ ਕੇ ਤੁਹਾਡੀ ਫਸਲ ਨੂੰ ਬਚਾਉਣਾ ਹੈ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ Reviving Green Revolution Cell ਦੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਨਾਲ ਵੀ ਜੁੜੋ। ਧੰਨਵਾਦ।